2 ਸਾਲ ਪੁਰਾਣਾ ਕੇਸ ਹੈ ਜੀ, 2 ਸਾਲ ਤੋਂ ਤਫਤੀਸ਼ ਚੱਲਦੀ ਹੈ। ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲਿਆ, ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲਿਆ ਜੀ, ਕੋਈ ਮਨੀ ਟ੍ਰੇਲ ਨਹੀਂ ਮਿਲੀ, ਕੋਈ ਰਿਕਵਰੀ ਨਹੀਂ ਹੋਈ। ਔਰ ਇਹਨਾਂ ਨੇ ਇੱਕ ਜਿਹੜਾ ਮੌਜੂਦਾ ਮੁੱਖ ਮੰਤਰੀ ਆ, ਉਹਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ। ਉਹਨੂੰ ਜ਼ਮਾਨਤ ਮਿਲੀ, ਉਹਦਾ ਵੀ ਵਿਰੋਧ ਕਰਦੀ ਹੈ ਜਿਹੜੀ ਈਡੀ ਹੈ। ਔਰ ਸਾਰੇ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਇੱਕ ਜਿਹੜਾ ਸਰਵਿੰਗ ਚੀਫ ਮਿਨਿਸਟਰ ਹੈ, ਉਹਨੂੰ ਜੇਲ੍ਹ 'ਚ ਸੁੱਟਿਆ ਹੋਇਆ ਇਹਨਾਂ ਨੇ। ਦੂਜੇ ਪਾਸੇ ਤੁਹਾਡੇ ਇੱਕ ਸਾਬਕਾ ਮੁੱਖ ਮੰਤਰੀ ਹੈ ਜੀ, ਬੀਐਸ ਯੇਦੂਰੱਪਾ, ਕਰਨਾਟਕਾ ਦਾ ਰਿਟਾਇਰ ਹੋਇਆ ਸਾਬਕਾ ਮੁੱਖ ਮੰਤਰੀ ਹੈ ਜੀ। ਉਹਦੇ ਉੱਤੇ ਪੌਕਸੋ ਦਾ ਕੇਸ ਹੈ, ਜਿਹੜਾ ਬੱਚਿਆਂ ਦੇ ਉੱਤੇ ਸੈਕਸ਼ੂਅਲ ਅਫੈਂਸ ਦਾ ਕੇਸ ਹੈ, ਜਿਹੜਾ ਕਿ ਇੱਕ ਹੀਨਸ ਕ੍ਰਾਈਮ ਹੈ। ਉਹਨੂੰ ਇਹਨਾਂ ਨੇ ਜ਼ਮਾਨਤ ਦਿੱਤੀ ਹੈ ਕਿ ਉਹ ਸਾਬਕਾ ਮੁੱਖ ਮੰਤਰੀ ਹੈ, ਐਵੇਂ ਕੋਈ ਟੌਮ ਡਿਕ ਹੈਰੀ ਨਹੀਂ ਹੈ। ਤੇ ਕੀ ਕੇਜਰੀਵਾਲ ਨੂੰ ਇਹ ਟੌਮ ਡਿਕ ਹੈਰੀ ਸਮਝਦੇ ਆ? ਜਿਹੜੇ ਬੰਦੇ ਦੀ ਨੈਸ਼ਨਲ ਕਨਵੀਨਰ ਹੈ ਨੈਸ਼ਨਲ ਪਾਰਟੀ ਦਾ, ਸਟੇਟ ਦਾ ਇਲੈਕਟਡ ਚੀਫ ਮਿਨਿਸਟਰ ਹੈ ਵਿਦ ਮੈਸਿਵ ਮੈਂਡੇਟ, ਸਭ ਤੋਂ ਵੱਡੇ ਮੈਂਡੇਟ ਨਾਲ ਦੇਸ਼ ਵਿੱਚ ਜਿੱਤਿਆ, ਸਭ ਤੋਂ ਵਧੀਆ ਕੰਮ ਕਰ ਰਿਹਾ, ਸਭ ਤੋਂ ਇਮਾਨਦਾਰ ਜਿਹੜਾ ਮੁੱਖ ਮੰਤਰੀ ਆ, ਉਹਨੂੰ ਤੁਸੀਂ ਜੇਲ੍ਹ ਵਿੱਚ ਸੁੱਟਿਆ ਹੋਇਆ। ਇਹ ਕਿਹੋ ਜਿਹਾ ਰਾਮ ਰਾਜ ਇਹਨਾਂ ਦਾ ਜੀ? ਕਿਹੋ ਜਿਹਾ ਰਾਮ ਰਾਜ ਲੈ ਕੇ ਆਏ ਜੀ ਅਯੋਧਿਆ ਦੇ ਵਿੱਚ ਇਹ? ਦੇਖੋ, ਉੱਥੇ ਇਹਨਾਂ ਨੇ 31,000 ਕਰੋੜ ਰੁਪਈਆ ਕੀ ਕੀਤਾ ਇਹਨਾਂ ਨੇ। ਤੁਸੀਂ ਰਾਮ ਪਥ ਦੇਖ ਲਓ, ਤੁਸੀਂ ਮੰਦਿਰ ਦੀ ਹਾਲਤ ਦੇਖ ਲਓ, ਏਅਰਪੋਰਟ ਦੀ ਹਾਲਤ ਦੇਖ ਲਓ। ਦਿੱਲੀ ਦੇ ਵਿੱਚ ਏਅਰਪੋਰਟ ਇਹਨਾਂ ਦਾ, ਇਹਨਾਂ ਨੇ ਕਿੰਨੀ ਕਰਪਸ਼ਨ ਕੀਤੀ ਆ ਬੀਜੇਪੀ ਨੇ, ਉਹਦਾ ਕੌਣ ਹੈ ਜ਼ਿੰਮੇਵਾਰ? ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਦਿੰਦੇ। ਅਸੀਂ ਇਹਨਾਂ ਦਾ, ਜੇ ਕੋਈ ਬੰਦਾ ਦੇਸ਼ ਵਿੱਚ ਲੜ ਰਿਹਾ, ਅਰਵਿੰਦ ਕੇਜਰੀਵਾਲ ਤੇ ਉਹਦੀ ਪਾਰਟੀ ਲੜ ਰਹੀ ਹੈ, ਆਮ ਆਦਮੀ ਪਾਰਟੀ ਲੜ ਰਹੀ ਹੈ, ਇਸੇ ਕਰਕੇ ਉਸ ਤੋਂ ਡਰਦੇ ਆ ਇਹ। ਉਸ ਤੋਂ ਡਰ ਕੇ ਉਹਨੂੰ ਜੇਲ੍ਹ ਵਿੱਚ ਸੁੱਟਿਆ ਹੋਇਆ, ਕਿਉਂਕਿ ਲੋਕਾਂ ਦੇ ਵਿੱਚ ਉਹਦਾ ਮੁਕਾਬਲਾ ਕਰਨ ਦੀ ਹਿੰਮਤ ਨਹੀਂ ਇਹਨਾਂ ਦੇ ਵਿੱਚ। ਇਸ ਕਰਕੇ ਇਹਨਾਂ ਨੇ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ ਝੂਠੇ ਕੇਸ ਦੇ ਵਿੱਚ। ਪਹਿਲਾਂ ਮਨੀਸ਼ ਸਿਸੋਦੀਆ, ਉਸ ਤੋਂ ਪਹਿਲਾਂ ਸਤਿੰਦਰ ਜੈਨ ਜੀ, ਹੁਣ ਸਾਡਾ ਮੁੱਖ ਮੰਤਰੀ। ਅਸੀਂ ਲੜਾਂਗੇ, ਸੜਕਾਂ ਤੇ ਵੀ ਲੜਾਂਗੇ, ਸੰਸਦ ਵਿੱਚ ਲੜਾਂਗੇ ਔਰ ਸੁਪਰੀਮ ਕੋਰਟ 'ਚ ਵੀ ਲੜਾਂਗੇ ਔਰ ਆਪਣੇ ਮੁੱਖ ਮੰਤਰੀ ਨੂੰ ਰਿਹਾ ਕਰਾਵਾਂਗੇ ਔਰ ਲੈ ਕੇ ਆਵਾਂਗੇ ਇੱਥੇ।
ਡਾਕਟਰ ਸਾਹਿਬ, ਕੱਲ ਚਰਨਜੀਤ ਚੰਨੀ ਡਕੋਇਆ ਦੇ ਵਿੱਚ ਗਏ ਸੀਗੇ ਤੇ ਇੱਕ ਜਗ੍ਹਾ ਨੂੰ ਲੈ ਕੇ, ਕਾਂਗਰਸ ਵਰਕਰ ਨੂੰ ਕੌਂਸਲ ਨੂੰ ਲੈ ਕੇ, ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਵੈਸਟ ਦੇ ਹਲਕੇ ਦੇ ਵਿੱਚ ਹਾਰਦੇ ਤੇ ਭਗਵੰਤ ਮਾਨ ਦੀ ਕੁਰਸੀ ਜਾ ਸਕਦੀ ਹੈ।
ਦੇਖੋ, ਮੇਰੀ ਗੱਲ ਸੁਣੋ, ਚਰਨਜੀਤ ਚੰਨੀ ਦੀ ਉਹ ਆਪਦੀ ਕੁਰਸੀ ਤਾਂ ਬਚਾ ਨਹੀਂ ਸਕੇ ਜੀ ਉਹ। ਉਹਨਾਂ ਨੂੰ ਕਹੋ ਜੀ, ਭਗਵੰਤ ਮਾਨ ਜਿਹੜਾ ਹੈਗਾ, ਉਹ ਉਹਦੇ ਕੋਲੇ 92 ਐਮਐਲਏ ਆ, ਉਹ ਲੋਕਾਂ ਨੇ ਚੁਣਿਆ, ਉਹ ਕੋਈ ਵੈਸਟ ਦਾ ਐਮਐਲਏ ਨਹੀਂ ਹੈ ਉਹ। ਇਹ ਜਿਹੜੀਆਂ ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਅਸੀਂ ਜਿਹੜੇ ਸਾਡੇ ਮੁੱਖ ਮੰਤਰੀ ਆ, ਉਹ ਪੰਜਾਬ ਦੇ ਸਭ ਤੋਂ ਪਿਆਰੇ ਮੁੱਖ ਮੰਤਰੀ ਆ, ਸਭ ਤੋਂ ਵਧੀਆ ਕੰਮ ਕਰ ਰਹੇ ਆ। ਚੰਨੀ ਨੂੰ ਕਿਹਨੇ ਪੁੱਛਣਾ ਜੀ? ਚੰਨੀ ਦਾ ਤਾਂ ਜੋ ਆਪਣਾ ਹਾਲ, ਉਹ ਤਾਂ ਆਪਦੀ ਇਲੈਕਸ਼ਨ ਹਾਰ ਗਿਆ ਸੀਗਾ ਜੀ, ਉਹ ਤਾਂ ਆਪਦੀ ਇਲੈਕਸ਼ਨ ਹਾਰ ਗਿਆ ਸੀਗਾ, ਮੁੜ ਕੇ ਆ ਕੇ ਲੜ ਰਿਹਾ ਨਾ ਉਹ, ਤੇ ਇਲੈਕਸ਼ਨ ਦੇ ਵਿੱਚ ਜਿੱਤਣਾ ਹਾਰਨਾ ਬਣਿਆ ਹੋਇਆ। ਚੰਨੀ ਨੂੰ ਸਾਬਕਾ ਮੁੱਖ ਮੰਤਰੀ ਤਾਂ ਹੈ ਹੀ ਆ, ਸੋਚ ਸਮਝ ਕੇ ਬੋਲਣਾ ਚਾਹੀਦਾ।
ਅੱਜ ਦਾ ਇਹ ਧਰਨਾ ਤਾਨਾਸ਼ਾਹੀ ਸਰਕਾਰ ਦੇ ਖਿਲਾਫ, ਕੇਜਰੀਵਾਲ ਸਾਹਿਬ ਨੂੰ ਰਿਹਾ ਕਰਨ ਦੇ, ਈਡੀ, ਸੀਬੀਆਈ ਦੀ ਜੋ ਦੁਰਵਰਤੋਂ ਕਰਦੀ ਹੈ ਮੋਦੀ ਸਰਕਾਰ, ਉਹਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ ਕਿ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਰਿਹਾ ਕੀਤਾ ਜਾਵੇ। ਤੇ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਮੋਦੀ ਦੇ ਖਿਲਾਫ, ਈਡੀ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ। ਸੋ ਬਹੁਤ ਤਾਨਾਸ਼ਾਹੀ ਰੁਝੇਵਾਂ ਜਿਹੜਾ ਹਿੰਦੁਸਤਾਨ ਦੇ ਲੋਕਾਂ ਨਾਲ ਕੀਤਾ ਜਾ ਰਿਹਾ। ਤਾਨਾਸ਼ਾਹੀ ਸਰਕਾਰ ਦੀ ਬਣ ਕੇ ਲੋਕਾਂ ਨੂੰ ਈਡੀ ਦੇ ਡਰ ਨਾਲ, ਸੀਬੀਆਈ ਦੇ ਡਰ ਨਾਲ ਤੰਗ ਕੀਤਾ ਜਾ ਰਿਹਾ। ਸੋ ਅੱਜ ਦਾ ਇਹ ਧਰਨਾ, ਇਹੀ ਧਰਨਾ ਲਾਇਆ ਮੋਦੀ ਦੇ ਖਿਲਾਫ, ਮੋਦੀ ਦਾ ਪੁਤਲਾ ਫੂਕਣ ਜਾ ਰਹੇ ਹਾਂ ਕਿ ਕੇਜਰੀਵਾਲ ਸਾਹਿਬ ਨੂੰ ਰਿਹਾ ਕਰੋ।
ਬੜੇ ਅਫਸੋਸ ਨਾਲ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜੋ ਸਾਡੀਆਂ ਦੇਸ਼ ਦੀਆਂ ਸੈਂਟਰ ਦੀਆਂ ਏਜੰਸੀਆਂ ਨੇ, ਚਾਹੇ ਉਹ ਸੀਬੀਆਈ ਆ, ਚਾਹੇ ਉਹ ਈਡੀ ਆ, ਇਹਦੀ ਸੈਂਟਰ ਦੀ ਭਾਜਪਾ ਸਰਕਾਰ ਬੜੀ ਦੁਰਵਰਤੋਂ ਕਰ ਰਹੀ ਆ, ਜਿਸ ਦੇ ਤਹਿਤ ਅਰਵਿੰਦ ਕੇਜਰੀਵਾਲ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਈਡੀ ਵੱਲੋਂ ਕੀਤਾ ਗਿਆ, ਉਹਨਾਂ ਨੂੰ ਜ਼ਮਾਨਤ ਮਿਲੀ ਤਾਂ ਹਾਈ ਕੋਰਟ ਨੇ ਰੋਕ ਲਾ ਦਿੱਤੀ। ਉਸ ਤੋਂ ਬਾਅਦ ਸੀਬੀਆਈ ਨੇ ਉਹਨਾਂ ਨੂੰ ਫੇਰ ਗ੍ਰਿਫਤਾਰ ਕਰ ਲਿਆ। ਅਸਲ ਵਿੱਚ ਇਹ ਆਮ ਆਦਮੀ ਪਾਰਟੀ ਨੂੰ ਖਤਮ ਕਰਨਾ ਚਾਹੁੰਦੇ ਨੇ। ਮੋਦੀ ਸਰਕਾਰ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਤੋਂ ਡਰੀ ਹੋਈ ਆ, ਅਰਵਿੰਦ ਕੇਜਰੀਵਾਲ ਜੀ ਤੋਂ ਡਰੇ ਹੋਏ ਨੇ, ਪਰ ਆਮ ਆਦਮੀ ਪਾਰਟੀ ਸੰਘਰਸ਼ ਦੇ ਵਿੱਚੋਂ, ਸਟਰਗਲ ਦੇ ਵਿੱਚੋਂ ਨਿਕਲੀ ਹੋਈ ਆ। ਅਸੀਂ ਆਖਰੀ ਸਾਹ ਤੱਕ ਮੋਦੀ ਸਰਕਾਰ ਦਾ, ਭਾਜਪਾ ਸਰਕਾਰ ਦਾ ਵਿਰੋਧ ਕਰਾਂਗੇ ਔਰ ਜੋ ਈਡੀ, ਸੀਬੀਆਈ ਦੀ ਨਜਾਇਜ਼ ਵਰਤੋਂ ਕੀਤੀ ਜਾ ਰਹੀ ਆ, ਉਹਦੀ ਅਸੀਂ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ।